ਜਗਤ ਤਾਰਨਹਾਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਮਰਦਾਨਾ ਤੁਰੇ ਜਾ ਰਹੇ ਸਨ ਕਿ ਰਸਤੇ ਵਿੱਚ ਇੱਕ ਵਪਾਰੀ ਮਿਲਿਆ, ਜਿਸ ਦੇ ਪਾਸ ਇੱਕ ਗੰਢ ਸੀ, ਹੱਥ ਵਿੱਚ ਤੱਕੜੀ ਤੇ ਕੁਝ ਵੱਟੇ ਵੀ ਸਨ। ਦੂਰੋਂ ਸਤਿਗੁਰ ਜੀ ਨੇ ਮਸਤਕ ਡਿੱਠਾ ਤੇ ਖੁਸ਼ ਹੋ ਕੇ ਦੇਖਦੇ ਰਹੇ। ਜਦੋਂ ਉਹ ਨੇੜੇ ਆਇਆ ਤਾਂ ਪੁੱਛਣ ਲੱਗੇ, ਤੇਰੇ ਪਾਸ ਕੀ ਹੈ ਭਲੇ ਪੁਰਖਾ? ਉਸ ਨੇ ਆਖਿਆ ਕਿ ਜੋ ਮੇਰੇ ਪਾਸ ਸੌਦਾ ਸੂਤ ਹੈ ਜੋ ਵੇਚਦਾ ਫਿਰਦਾ ਹਾਂ। ਹੱਥ ਵਿੱਚ ਤੱਕੜੀ ਤੇ ਵੱਟੇ ਹਨ, ਜਿਨ੍ਹਾਂ ਨਾਲ ਤੋਲ ਕੇ ਚੀਜ਼ਾਂ ਵੇਚਦਾ ਹਾਂ। ਸਤਿਗੁਰ ਜੀ ਮੁਸਕਰਾਏ ਤੇ ਬੋਲੇ, ਪੁਰਖਾ, ਸਾਨੂੰ ਆਪਣਾ ਮਾਲ ਤੇ ਵੱਟੇ ਕੰਡੇ ਤਾਂ ਦਿਖਾ ਦੇ। ਵਪਾਰੀ ਨੇ ਖੁਸ਼ ਹੋ ਕੇ ਸਭ ਕੁਝ ਖਲ ਖੋਲ੍ਹ ਕੇ ਅੱਗੇ ਰੱਖ ਦਿੱਤਾ। ਦਾਤਾ ਸਤਿਗੁਰ ਜੀ ਨੇ ਪਹਿਲਾਂ ਵੱਖਰੇ ਵੇਖੇ ਤੇ ਫੇਰ ਵੱਟੇ ਵੇਖੇ, ਫਿਰ ਜਾ ਜਾ ਕੇ ਤੱਕ ਕੇ ਆਖਿਆ, ਇਹਨਾਂ ਦੇ ਤੋਲ ਤਾਂ ਦੱਸ ਕਿੰਨੇ ਕਿੰਨੇ ਦੇ ਹਨ? ਵਪਾਰੀ ਨੇ ਸਾਰੇ ਵੱਟਿਆਂ ਦੇ ਤੋਲ ਦੱਸੇ। ਜਦ ਇੱਕ ਵੱਟੇ ਦਾ ਨਾਂ ਉਸ ਨੇ ਪਾਉ ਦੱਸਿਆ ਤਾਂ ਆਪ ਬੋਲੇ, ਧੰਨ ਹੈ ਪਾਉ, ਧੰਨ ਹੈ ਪਾਉ। ਵਪਾਰੀ ਨੇ ਇਹ ਬਚਨ ਸੁਣ ਕੇ ਅਚਰਜ ਹੋ ਕੇ ਤੱਕਣ ਲੱਗ ਪਿਆ। ਕੀ ਵੇਖੇ ਕਿ ਆਪ ਦੇ ਨੈਣ ਅਰਸ਼ਾਂ ਵੱਲ ਲੱਗ ਰਹੇ ਹਨ। ਅੱਖ ਦੀ ਕਲੀਧਾਰੀ ਉੱਪਰ ਨੂੰ ਚੜ੍ਹਦੀ ਜਾਂਦੀ ਹੈ, ਚਿਹਰਾ ਦੀ ਇੱਕ ਨੂਰ ਦੀ ਆਭਾ ਨਾਲ ਭਰਦਾ ਜਾਂਦਾ ਹੈ। ਧੰਨ ਪਾਉ ਦੀ ਮਧੁਰ ਧੁਨੀ ਰਸਨਾ ਤੋਂ ਹੋ ਰਹੀ ਹੈ। ਪਾਸ ਖੜ੍ਹਾ ਮਰਦਾਨਾ ਵੀ ਵਿਸਮਾਦ ਰੰਗ ਵਿੱਚ ਹੋ ਕੇ ਤੱਕ ਰਿਹਾ ਹੈ। ਚੱਕ ਹੋ ਗਿਆ ਤੇ ਅਤੇ ਵਪਾਰੀ ਦੇ ਕੰਨਾਂ ਪਰ ਵੀ ਧੰਨ ਪਾਉ ਦੀ ਮਿੱਠੀ ਧੁਨ ਅਚਰਜ ਅਸਰ ਕਰ ਰਹੀ ਹੈ। ਐਸਾ ਕੋਈ ਪ੍ਰਭਾਵ ਪੈ ਰਿਹਾ ਹੈ ਕਿ ਉਸਦੇ ਨੈਣ ਵੀ ਜੁੜਦੇ ਜਾਂਦੇ ਹਨ, ਦਿਲ ਇਕੱਠਾ ਹੁੰਦਾ ਜਾਂਦਾ ਹੈ ਤੇ ਜਿਵੇਂ ਕਿਸੇ ਮਿੱਠੇ ਰਾਗ ਦੀ ਧੁਰ ਅਸਰ ਕਰਦੀ ਹੈ, ਉਸੇ ਤਰ੍ਹਾਂ ਅਸਰ ਪੈ ਕੇ ਮਗਨ ਕਰ ਰਿਹਾ ਹੈ। ਉਸ ਨੇ ਵਪਾਰੀ ਦੇ ਮਨ ਨੂੰ, ਜੋ ਕਿ ਰਾਗ ਦੇ ਅਸਰ ਹੇਠ ਘੱਟ ਹੀ ਆਇਆ ਕਰਦਾ ਸੀ, ਮਗਨ ਹੁੰਦਾ ਹੁੰਦਾ ਬੇਵੱਸ ਹੋ ਕੇ ਵਪਾਰੀ ਆਪ ਦੇ ਚਰਨਾਂ ਤੇ ਢਹਿ ਪਿਆ ਤੇ ਉਹ ਧੁਨ ਜੋ ਇਲਾਹੀ ਗਲੇ ਤੋਂ ਅਰਸ਼ਾਂ ਵਿੱਚ ਗੱਡੇ ਨੈਣਾਂ ਵਾਲੇ ਨੇ ਮਿੱਠੇ ਗਲੇ ਤੋਂ ਜਰਾ ਲੰਘਵੀਂ ਵਰਸ ਰਸ ਭਰੀ ਆਵਾਜ਼ ਹੋ ਕੇ ਆ ਰਹੀ ਸੀ, ਪਾਓ ਪਾਓ ਪਾਓ, ਉਹ ਧੁਨ ਵਪਾਰੀ ਦੇ ਗਲੇ ਚੋਂ ਆਰੰਭ ਹੋ ਗਈ। ਇਹ ਧੁਨ ਪਾਉ ਦੀ ਵਪਾਰੀ ਦੇ ਗਲੇ ਤੋਂ ਢਾਢੀ ਨਿਮਰਤਾ ਨਾਲ ਲੱਗ ਰਹੀ ਹੈ। ਸਿਰ ਵਪਾਰੀ ਦਾ ਚਰਨਾਂ ਕਮਲਾਂ ਤੇ ਪਿਆ ਹੈ ਤੇ ਉਸ ਦਾ ਆਪਾ ਬਿਨ ਜਾਣੇ ਚਰਨਾਂ ਹੇਠ ਵਿਛ ਰਿਹਾ ਹੈ। ਕਿੰਨੇ ਚਿਰ ਮਗਰੋਂ ਦਾਤੇ ਗੁਰੂ ਜੀ ਨੇ ਹੇਠਾਂ ਵੱਲ ਤੱਕਿਆ ਤੇ ਵਪਾਰੀ ਦੀ ਮਧੁਰ ਧੁਨ ਪਾਉ ਪਾਉ ਦੀ ਸੁਣੀ। ਉਸ ਦੇ ਕੰਬਦੇ ਪਰ ਚਰਨਾਂ ਪਰ ਟਿਕੇ ਹੋਏ ਮੱਥੇ ਦੇ ਅੰਦਰ ਆਪਣੇ ਪਿਆਰ ਦੀ ਝਰਨਾਹਟ ਸਹੀ ਕੀਤੀ। ਉਸ ਦੀ ਨਿਮਰਤਾ ਭਰੀ ਅਰਜ਼ੋਈ ਪਾਉ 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 ਝਰਨਾਟਾਂ ਛੇੜਨ ਵਾਲੀ ਅਨੁਭਵ ਕੀਤੀ।
ਉੱਠੇ ਤੇ ਐਸੇ ਟੁੱਠੇ ਕਿ ਉਸ ਦੇ ਸਿਰ ਤੇ ਹੱਥ ਧਰਿਆ ਤੇ ਫੇਰ ਅਰਸ਼ਾਂ ਵੱਲ ਤੱਕ ਕੇ ਉਚਰਦੇ ਹਨ, ਪਾਉ ਮਿਹਰ ਮਿਹਰ ਦੀ ਨਜ਼ਰ। ਹਾਂ ਦਾਤਾ ਗੁਰੂ ਜੀ, ਇਸ ਪਿਆਰ ਭਰੀ ਪੁਕਾਰ ਦਾ ਕੀ ਅਸਰ ਪਿਆ? ਅਦਭੁਤ ਭਾਇਓ ਅਵਰ ਨ ਡਾਟਾ, ਤਿਨ ਛਿਨ ਖੁਲ ਗਏ ਦਿਲ ਕਪਾਟਾ। ਜਗਨੋ ਗਿਆਨ ਡੁਬਿਨ ਸਭ ਖੋਈ, ਤੀਨ ਲੋਕ ਕੀ ਸੁਦਰ ਉਰ ਹੋਈ। ਹਾਂ, ਕੁਛ ਦਿਨ ਛਿਨਾਂ ਪਹਿਲਾਂ ਤੋਂ ਲੂਣ ਮਿਰਚ ਦੀ ਸੋਝੀ ਵਾਲੀ ਤੱਕੜੀ ਵਾਲੇ ਵੱਟੇ ਲਈ ਚਾਰ ਪੈਸਿਆਂ ਦੇ ਮਗਰ ਭੱਜ ਰਿਹਾ ਸੀ। ਹੁਣ ਆਪਣੇ ਘਟ ਵਿੱਚ ਤੋਲਣਹਾਰ ਤੋਂ ਹੋ ਗਿਆ ਹੈ। ਉੱਥੇ ਹੁਣ ਤੁਲ ਰਿਹਾ ਹੈ। ਆਪ ਦੇ ਆਪੇ ਦਾ ਮਾਲਕ ਵਾਹਿਗੁਰੂ ਉੱਥੇ ਤੁਲ ਰਿਹਾ ਹੈ। ਪਿਆਰ ਦੇ ਤੁਲ ਰਹੀਆਂ ਹਨ, ਪਿਆਰ ਦੀਆਂ ਝਰਨਾਟਾਂ ਹਨ। ਹਾਂ, ਨਾਮ ਦਾ ਵਪਾਰ ਖੁੱਲ੍ਹਾ ਹੈ ਤੇ ਸੱਚ ਦਾ ਵਪਾਰ ਹੋ ਰਿਹਾ ਹੈ। ਉਸਨੇ ਲੂਆਂ ਤੇ ਜੀਭ ਪੁਰ ਨਾਮ ਦੀ ਝਰਨਾਟ ਹੈ। ਕਲੇਜੇ ਵਿੱਚ ਪਿਆਰ ਦੀ ਧੂ ਹੈ ਤੇ ਸਿਰ ਵਿੱਚ ਰੰਗ ਰਸ ਤੇ ਆਪੇ ਦਾ ਚਾਨਣਾ ਪੈ ਕੇ ਆਪੇ ਕਿਸੇ ਆਨੰਦ ਵਿੱਚ ਮਗਨ ਹੈ। ਪਾਉ ਦੀ ਮਧੁਰ ਧੁਨ, ਪਾਉ ਦੀ ਅਰਸ਼ੀ ਅਰਦਾਸ, ਦੈਵੀ ਹਿਰਦੇ ਦੀ ਜਾਈ ਅਰਦਾਸ ਵਪਾਰੀ ਦੀ ਛੂਹ ਲਾ ਗਈ। ਉਸ ਦੀ ਅਰਦਾਸ ਪਾਉ ਬਹੁਤ ਨੇੜੇ ਤੇ ਸੋਹਣੇ ਕੰਨਾਂ ਤੇ ਸੁਣੀ ਤੇ ਉਸ ਦੀ ਝੋਲੀ ਪੈ ਗਿਆ ਆਤਮਦਾਨ। ਆਤਮ ਖੈਰ ਨਾਲ ਝੋਲੇ ਭਰ ਕੇ ਵਪਾਰੀ ਸਰਸ਼ਾਰ ਹੋ ਰਿਹਾ ਹੈ। ਕਿਹਾ ਅਚਰਜ ਕੌਤਕ ਵਰਤਿਆ ਹੈ। ਮਿਹਰਾਂ ਦੇ ਹਿਸਾਬ ਕੌਣ ਕਰੇ? ਕਵੀ ਸੰਤੋਖ ਸਿੰਘ ਜੀ ਲਿਖਦੇ ਹਨ ਕਿ ਪ੍ਰਸ਼ਨ ਕਰਨੇ ਪਰ ਕਿਉਂ ਇਸ ਪਰ ਇਹ ਮਿਹਰ ਹੋ ਗਈ? ਇਸ ਨੇ ਕਿਹੜਾ ਅਭਿਆਸ ਕੀਤਾ ਸੀ ਕਿ ਬਿਜਲੀ ਛੂਹ ਛਹਿੰਦੇ ਸਾਰ ਭਾਂਬੜ ਹੋ ਬਲਿਆ? ਤਾਂ ਸ੍ਰੀ ਗੁਰੂ ਜੀ ਨੇ ਉੱਤਰ ਦਿੱਤਾ, ਪੂਰਬ ਜਨਮ ਪੁੰਨ ਇਸ ਕੇਰੇ, ਮਿਲ ਸਤ ਸੰਗਤ ਕੀਨ ਘਨੇਰੇ। ਦੋਹਰ ਦੀਪਕ ਬਾਤੀ ਤੇਲ ਯੁਗ, ਪਾਵਨ ਲਾਵਨ ਦੇਰ। ਹੁਏ ਹੈ ਰੋਸ਼ਨ ਤੁਰਤ ਜਿਮ, ਤਿਉ ਇਸਕੋ ਹੁਰ ਹੋਰ। ਸਤਿਗੁਰ ਨਾਲ ਮਨ ਕਮਾਇਆ ਜਾਂਦਾ ਹੈ। ਉਸ ਵਿੱਚੋਂ ਮੈਲ ਉਗਰ ਉਗਰ ਕੇ ਦੂਰ ਹੁੰਦੀ ਹੈ। ਉਸ ਵਿੱਚ ਨਾਮ ਨੂੰ ਛੇਤੀ ਗ੍ਰਹਿਣ ਕਰਨ ਦੀ ਤਾਕਤ ਆ ਜਾਂਦੀ ਹੈ। ਜਦੋਂ ਕਿ ਮਨ ਕਿਸੇ ਕਾਰਨ ਅਭੇਦ ਅਰਦਾਸ ਵਿੱਚ ਆ ਗਿਆ, ਕਿਸੇ ਰੂਹਾਨੀ ਰੂਹਾਨੀ ਅਸਰ ਨਾਲ ਛੂਹ ਗਿਆ, ਕਿਸੇ ਅਦਭੁਤ ਕੌਤਕ ਨਾਲ ਰਗੜ ਖਾ ਗਿਆ, ਉਸ ਵੇਲੇ ਨਾਮ ਉਸ ਵਿੱਚ ਧਸ ਗਿਆ। ਨਾਮ ਦੇ ਅਭਿਆਸ ਨਾਲ ਮਨ ਆਸ ਅੰਦੇਸੇ ਦੇ ਭੈ ਭਰਮ ਤੋਂ ਨਿਕਲਦਾ ਹੈ ਤੇ ਸੱਚ ਵਿੱਚ ਟਿਕ ਕੇ ਆਪੇ ਦੇ ਰੰਗ ਵਿੱਚ ਆ ਜਾਂਦਾ ਹੈ। ਇਸ ਤਰ੍ਹਾਂ ਵਪਾਰੀ ਨੂੰ ਮਿਲ ਪਏ ਅਰਸ਼ ਪੁਰਸ਼ ਦੇ ਦਾਤੇ, ਜਿਨ੍ਹਾਂ ਦੀ ਬਿਜਲੀ ਛੂਹ ਨੇ ਤਾਰ ਦਿੱਤਾ। ਕਾਹਦੇ ਹਿਸਾਬ ਤੇ ਕਾਹਦੇ ਲੇਖੇ? ਰੂਹਾਨੀ ਅੱਗ ਲੱਗ ਗਈ ਤੇ ਸਾਰੇ ਕਰਮ ਭਸਮ ਹੋ ਗਏ। ਵਪਾਰੀ ਸਤਿਗੁਰ ਦੇ ਉਪਦੇਸ਼ ਨਾਲ ਗੁਰਮੁਖ ਹੋ ਕੇ ਆਪਣੇ ਪਿੰਡ ਚਲਾ ਗਿਆ ਤੇ ਨਾਮ ਦੇ ਵਪਾਰ ਵਿੱਚ ਲੱਗ ਪਿਆ। ਆਪ ਜਪੇ ਤੇ ਹੋਰਨਾਂ ਨੂੰ ਜਪਾਵੇ। ਸ੍ਰੀ ਗੁਰੂ ਜੀ ਉੱਥੋਂ ਤੁਰ ਕੇ ਮਗਰੇ ਮਰਦਾਨਾ ਵੀ ਤੁਰ ਪਿਆ। ਇੱਕ ਭਾਰੀ ਉਜਾੜ ਆ ਗਈ। ਚੋਖਾ ਚਿਰ ਇਸ ਦੇ ਵਿੱਚੋਂ ਲੰਘਦੇ ਰਹੇ। ਤਦ ਮਰਦਾਨੇ ਨੇ ਆਖਿਆ, ਪਾਤਸ਼ਾਹ, ਇਹ ਕੇਹੀ ਭਿਆਨਕ ਉਜਾੜ ਆਈ ਹੈ, ਸਾਈਂ ਦਾ ਕਿੱਤਾ ਨਹੀਂ ਮਿਲਿਆ। ਮਰਦਾਨਿਆ, ਉਹ ਉਜਾੜਾਂ ਬਸਤੀਆਂ ਹਨ ਜਿੱਥੇ ਪਰਮੇਸ਼ਰ ਦਾ ਨਾਮ ਚਿੱਤ ਆਵੇ। ਉਹ ਬਸਤੀਆਂ ਭਿਆਨਕ ਹਨ ਜਿੱਥੇ ਪਰਮੇਸ਼ਰ ਜੀ ਤੋਂ ਵਿਸਾਰਾ ਤੇ ਪਾਪ ਦਾ ਵਾਸਾ ਹੈ। ਪਰਮੇਸ਼ਰ ਦੇ ਪ੍ਰੇਮ ਵਿੱਚ ਸਿੱਕਣ ਸੰਦਰਨ ਵਾਲਿਆਂ ਨੇ ਉਜਾੜਾਂ ਨੂੰ ਬਸਤੀਆਂ ਬਣਾਇਆ ਹੈ, ਜਿੱਥੇ ਭਾਗਾਂ ਵਾਲੇ ਸ਼ੌਂਕਾਂ ਵਾਲੇ ਜਾ ਬੈਠੇ ਤੇ ਜਿੱਥੇ ਕਿਸੇ ਬੈਠ ਕੇ ਸਾਈਂ ਦੀ ਯਾਦ ਕੀਤੀ, ਸੋ ਵਿਆਈਂ ਸੁਭਾਗ ਹੋ ਗਈਆਂ। ਇਹ ਕਾਦੀਆਂ ਆਪ ਦੇ ਨੈਣ ਪ੍ਰੇਮ ਨਾਲ ਭਰ ਕੇ ਜਲ ਲੈ ਆਏ ਤੇ ਮਿੱਠੇ ਸਾਈਂ ਦੇ ਕੀਰਤਨ ਨਾਲ ਥਰਰ ਥਰਰ ਕਰਨ ਲੱਗੇ। ਸੁਰੀਲੇ ਗਲੇ ਤੋਂ ਇਲਾਹੀ ਨਾਦ ਹੋਇਆ ਆਸਾ ਰਾਗ ਦੀ ਮਧੁਰ ਸੁਰ ਵਿੱਚ। ਇਹ ਸ਼ਬਦ ਐਸੇ ਵਿਰਾਗ ਦਾ ਨਕਸ਼ਾ ਬੰਨ੍ਹ ਦੇਣ ਵਾਲੀ ਸੁਰ ਵਿੱਚ ਗਾਵਿਆ ਗਿਆ ਕਿ ਮਰਦਾਨੇ ਦੇ ਨੈਣਾਂ ਅੱਗੇ ਵਾਹਿਗੁਰੂ ਜੀ ਦੇ ਸ਼ੌਂਕ ਦਾ ਨਕਸ਼ਾ ਫਿਰ ਗਿਆ। ਵਣ ਤ੍ਰਿਣ ਇਉਂ ਭਾਸਣ ਕਿ ਸਾਈਂ ਦੇ ਮਿਲਾਪ ਲਈ ਤਰਲੇ ਲੈ ਰਹੇ ਹਨ। ਵਣ ਮਾਨੋ ਸਾਈਂ ਦੇ ਜਗਿਆਸੂਆਂ, ਢੂੰਢਾਊਆਂ ਤੇ ਪਿਆਰ ਵਾਲਿਆਂ ਦੇ ਯਤਨਾਂ ਨਾਲ ਭਰਪੂਰ ਹੈ ਤੇ ਰੰਗ-ਰੰਗ ਦੇ ਪਿਆਰ ਭੌਰੇ ਤਰਲੇ ਲੈਣ ਵਿੱਚ ਰੂਪ ਧਾਰੀ ਹੋ ਰਹੇ ਹਨ। ਜਦ ਤੱਕ ਆਪ ਗਾਉਂਦੇ ਰਹੇ, ਮਰਦਾਨਾ ਸੁਆਦ ਵਿੱਚ ਮਗਨ ਬੈਠਾ ਰਿਹਾ। ਜਦ ਸ਼ਬਦ ਬੰਦ ਹੋ ਗਿਆ, ਕਿੰਨਾ ਚਿਰ ਮਗਰੋਂ ਨੈਣ ਖੁੱਲ੍ਹੇ। ਇੱਕ ਲੰਬਾ ਸਹੂਲਤ ਵਾਲਾ ਸਾਹ ਮਰਦਾਨੇ ਨੇ ਲੈ ਕੇ ਚਾਰ ਚੁਫੇਰੇ ਤੱਕਿਆ ਤੇ ਆਪੇ ਦਾਤਾ ਦੇ ਚਰਨਾਂ ਵੱਲ ਵੇਖ ਕੇ ਆਖਿਆ, ਸੁਹਾਣ ਤੇਰੇ ਸ਼ੌਕ ਨੂੰ, ਸੁਹਾਣ ਤੇਰੇ ਰੰਗ ਨੂੰ। ਕੁਝ ਚਿਰ ਮਗਰੋਂ ਅਗੇਰੇ ਤੁਰ ਪਏ। ਉਜਾੜ ਮੁੱਕ ਗਈ। ਕੁਦਰਤ ਦੀ ਕੁਮਾਰੀ ਸੁੰਦਰਤਾ ਸਮਾਪਤ ਹੋ ਗਈ। ਅੱਗੇ ਹੁਣ ਹਰੀਆਂ ਹਰੀਆਂ ਜੂਹਾਂ ਪਰ ਟਾਵੀਆਂ ਟਾਵੀਆਂ ਆ ਗਈਆਂ। ਥੋੜ੍ਹੀ ਜਿਹੀ ਵਸੋਂ ਆ ਗਈ। ਇਹ ਪਿੰਡ ਠੱਗ ਬਦਮਾਸ਼ਾਂ ਦੀ ਬਸਤੀ ਸੀ। ਲਗਭਗ ਸਾਰੇ ਦੇ ਬਹੁਤੇ ਇਹੋ ਕਾਰ ਕਰਦੇ ਸਨ, ਲੋਕਾਂ ਨੂੰ ਠੱਗਣਾ, ਲੁੱਟਣਾ, ਮਾਰਨਾ ਤੇ ਫਿਰ ਤੌ ਨਾ ਲੱਗਣ ਦੇਣਾ। ਬਸਤੀ ਵੇਖ ਕੇ ਸਤਿਗੁਰਾਂ ਬਚਨ ਕੀਤੇ, ਲੈ ਭਲੇ ਸਾਥੀਆ, ਉਜਾੜ ਤਾਂ ਮੁੱਕੀ, ਹੁਣ ਤੱਕ ਬਸਤੀ ਆਈ, ਰਾਤ ਇੱਥੇ ਵਿਸਰਾਮ ਕਰੀਏ। ਮਰਦਾਨੇ ਕਿਹਾ, ਸਤ ਬਚਨ, ਭਲੀ ਗੱਲ ਹੈ। ਸ੍ਰੀ ਗੁਰੂ ਜੀ ਬੋਲੇ, ਚੱਲ ਮਰਦਾਨਿਆ ਤੇ ਦੇਖ ਕਰਤਾਰ ਦੇ ਰੰਗ, ਬਸਤੀ ਤੇ ਉਜਾੜ ਦਾ ਵੇਰਵਾ। ਇਸ ਤਰ੍ਹਾਂ ਹਾਲ ਬਿਲਾਸ ਕਰਦੇ ਜਾ ਵੜੇ ਵਸੇ ਵਿੱਚ ਵਸੋਂ ਵਿੱਚ। ਇੱਕ ਘਰ ਅੱਗੇ ਗਏ ਕਿ ਕਿ ਉਸਦੇ ਰਹਿਣ ਵਾਲੇ ਨੇ ਤੱਕ ਕੇ ਖੁਸ਼ੀ ਕੀਤੀ ਤੇ ਆਖਿਆ, ਆਓ ਭਲੇ ਜੀਓ, ਇਹ ਘਰ ਆਪਦਾ ਹੈ।
ਇੱਥੇ ਟਿਕਾਣਾ ਕਰੋ, ਰਾਤ ਆਰਾਮ ਪਾਓ, ਜੋ ਕੁਝ ਹਾਜ਼ਰ ਹੈ ਖਾਓ ਪੀਓ, ਥਕੇਵਾਂ ਲਾਹ ਕੇ ਸਵੇਰੇ ਅੱਗੇ ਤੁਰ ਪੈਣਾ। ਗੁਰੂ ਜੀ ਮੁਸਕਰਾਏ ਤੇ ਉੱਥੇ ਡੇਰਾ ਲਾ ਦਿੱਤਾ। ਮਰਦਾਨਾ ਵੀ ਬਹਿ ਗਿਆ, ਪਰ ਬੁੱਝੇ ਚਿੱਤ। ਬਾਕੀ ਦੇ ਠੱਗਾਂ ਨੂੰ ਪਤਾ ਲੱਗਾ ਤਾਂ ਉਸ ਠੱਗ ਨੂੰ ਵੱਖ ਲੈ ਕੇ ਆਪੋ ਵਿੱਚ ਆਖਣ ਲੱਗੇ, ਜੋਤ ਲਿਲਾਰ ਬੜੀ ਇਹ ਦੇਖ ਕੇ ਧਨ ਹੈ ਬੂ ਪਾਸ ਚਲਿਓ ਕੇ ਥਾਈ, ਲੈ ਸਭੇ ਨਾ ਦੁਰਾਵੇ ਸੋ ਹਮ ਔਰ ਪਈ ਧਨ ਲੈ ਬਟਾਈ। ਇਉਂ ਪੱਕੀਆਂ ਪਕਾ ਕੇ ਆਪੋ ਆਪਣੀਆਂ ਢੋਕਾਂ ਵਿੱਚ ਚਲੇ ਗਏ। ਜਿਸ ਦੇ ਘਰ ਸਤਿਗੁਰ ਜੀ ਰਹੇ, ਉਹ ਤਕਰੀਬਨ ਸੋਚਣ ਪੈ ਗਿਆ ਕਿ ਰਾਤ ਜਦ ਸੌਂ ਜਾਣਗੇ ਤਾਂ ਉਹ ਇਹਨਾਂ ਦੇ ਕੱਪੜੇ ਲੱਤੇ ਦੀ ਤਲਾਸ਼ੀ ਕਰਾਂਗਾ, ਇਉਂ ਧਨ ਹਰ ਲਊਂਗਾ, ਜੇ ਜਾਗ ਪਏ ਤਾਂ ਇਉਂ ਕਰੂੰਗਾ। ਪਰ ਸਾਈਂ ਦੀ ਭਾਵੀ ਐਸੀ ਵਰਤੀ ਕਿ ਉਹ ਪੈਂਦੇ ਪੈਂਦੇ ਸਾਰ ਘੂਕ ਸੌਂ ਗਿਆ ਤੇ ਸਾਰੀ ਸਾਰੇ ਸਾਥੀ ਜਿਨ੍ਹਾਂ ਨੇ ਉਸਦੀ ਮਦਦ ਕਰਨੀ ਸੀ, ਉਹ ਵੀ ਸੌਂ ਗਏ। ਸੁੱਤੇ ਐਸੇ ਕਿ ਸੂਰਜ ਲੱਗੇ ਬਸਤੀ ਵਿੱਚੋਂ ਕਿਸੇ ਦੀ ਜਾਗ ਨਾ ਖੁੱਲ੍ਹੀ। ਆਪ ਸ੍ਰੀ ਗੁਰੂ ਜੀ ਤੇ ਮਰਦਾਨਾ ਕੁਛ ਰਾਤ ਕੀਰਤਨ ਵਿੱਚ ਰਹੇ, ਫਿਰ ਆਰਾਮ ਕੀਤਾ। ਤੜਕੇ ਉੱਠ ਕੇ ਖੂਹ ਤੇ ਇਸ਼ਨਾਨ ਪਾਣੀ ਕੀਤਾ ਤੇ ਆਪਣੇ ਦਾਤੇ ਦੇ ਰੰਗਾਂ ਨੂੰ ਵੇਖਦੇ ਸਾਰੇ ਸੁੱਤਿਆਂ ਨੂੰ ਛੱਡ ਕੇ ਤੁਰ ਪਏ। ਰਾਹ ਵਿੱਚ ਮਰਦਾਨੇ ਨੇ ਪੁੱਛਿਆ, ਪਾਤਸ਼ਾਹ, ਇਹਨਾਂ ਨੂੰ ਕੈਸੀ ਨੀਂਦ ਵਾਪਰੀ? ਆਪ ਨੇ ਫਰਮਾਇਆ, ਮਰਦਾਨਿਆ, ਇਹ ਸਾਈਂ ਦੀ ਪਾਈ ਨੀਂਦ ਹੈ ਜੋ ਦੁਰਾਚਾਰੀਆਂ ਨੂੰ ਘੇਰੀ ਰੱਖਦੀ ਹੈ। ਜਾਗਣਾ ਤਾਂ ਸਾਈਂ ਨੇ ਆਪਣੇ ਸ਼ੌਕ ਵਾਲਿਆਂ ਨੂੰ ਦਿੱਤਾ ਹੈ ਤੇ ਸੁਹਾਵੀ ਨੀਂਦ ਵੀ ਉਹਨਾਂ ਨੂੰ ਹੀ ਬਖਸ਼ਦੀ ਹੈ ਬਖਸ਼ੀ ਹੈ। ਮੰਦ ਕਰਮੀ ਪਾਪ ਲਈ ਜਾਗਦੇ ਹਨ ਤੇ ਥਕੇਵੇਂ ਵਿੱਚ ਸੌਂ ਜਾਂਦੇ ਹਨ। ਗੁਰੂ ਜੀ ਤੇ ਮਰਦਾਨਾ ਕੁਝ ਪੰਧ ਲੰਘ ਗਏ ਤਾਂ ਠੱਗਾਂ ਦੀ ਜਾਗ ਖੁੱਲ੍ਹੀ। ਸਾਰੇ ਉਸ ਦੇ ਘਰ ਆ ਜੁੜੇ ਜਿਸ ਦੇ ਘਰ ਆਪ ਟਿਕੇ ਸਨ ਕਿ ਕਹਿਣ ਲੱਗੇ ਕਿ ਮਾਲ ਮੱਤਾ ਕੱਢ ਕੇ ਸਾਨੂੰ ਹਿੱਸੇ ਵੰਡ ਦੇ। ਉਸ ਨੇ ਆਖਿਆ, ਜਿਵੇਂ ਤੁਸੀਂ ਹੁਣੇ ਜਾਗੇ ਹੋ, ਮੈਂ ਵੀ ਰਾਤ ਪਿਆ ਹੁਣ ਜਾਗਿਆ ਹਾਂ। ਉਹ ਮੁਸਾਫਰ ਤਾਂ ਸਾਡੇ ਸੁੱਤੇ ਪਿਆਂ ਹੀ ਤੁਰ ਗਏ ਸਨ। ਰਾਤ ਤਾਂ ਕੋਈ ਐਸੀ ਦੱਬਵੀਂ ਨੀਂਦ ਪਈ ਕਿ ਜਾਗ ਹੀ ਨਹੀਂ ਖੁੱਲ੍ਹੀ। ਪਤਾ ਹੀ ਨਹੀਂ ਲੱਗਾ ਕਿ ਕੋਈ ਸਾਨੂੰ ਭੰਗ ਪਿਲਾ ਗਿਆ ਕਿ ਉਹ ਮੁਸਾਫਰ ਕੋਈ ਸਿਹਰੀ ਸਨ। ਪਰ ਦੂਜੇ ਠੱਗ ਮੰਨਦੇ ਨਹੀਂ ਸਨ। ਉਹ ਕਹਿੰਦੇ ਸਨ ਕਿ ਤੂੰ ਸਾਰਾ ਮਾਲ ਤਲ ਤਲ ਕਰ ਲਿਆ ਹੈ, ਉਹਨਾਂ ਨੂੰ ਤੂੰ ਕਿਤੇ ਕੈਸਾ ਮਾਰ ਮੁਕਾ ਕੇ ਲੁਕਾਇਆ ਹੈ ਕਿ ਸਾਨੂੰ ਵੀ ਥਹੁ ਨਾ ਪਵੇ। ਇਸ ਤਰ੍ਹਾਂ ਝਗੜਾ ਵਧਦਾ ਗਿਆ। ਉਹ ਮੰਗਣ ਉਹਨਾਂ ਕੰਨਾਂ ਤੇ ਹੱਥ ਧਰੇ ਤੇ ਫਿਰ ਉਹ ਕਹਿਣ ਲੱਗਾ। ਉਸ ਨੇ ਜਦ ਡਿੱਠਾ ਕਿ ਮੇਰੀ ਪੇਸ਼ੀ ਨਹੀਂ ਜਾਂਦੀ ਤਾਂ ਉਹ ਆਪਣੇ ਪੀਰ ਠੱਗ ਦੀ ਸਹੁੰ ਚਾਈ ਕਿ ਇਸ ਸਾਰਿਆਂ ਨੂੰ ਮੰਨਾ ਆ ਗਿਆ ਹੈ। ਹੁਣ ਸਾਰੇ ਤਿਆਰ ਹੋ ਗਏ ਤੇ ਲੱਗੇ ਪਿੰਡ ਦੇ ਬਾਹਰ ਖੋਜ ਲੱਭਣ। ਜਦ ਖੋਜ ਲੱਭ ਪਿਆ ਤਾਂ ਕੁਛ ਬਹੁਤ ਤਕੜੇ ਜਵਾਨ ਖੋਜ ਦੇ ਮਗਰ ਲੱਗ ਪਏ। ਕੁਝ ਕੋਹਾਂ ਪਰ ਸ੍ਰੀ ਗੁਰੂ ਨਾਨਕ ਦੇਵ ਮਰਦਾਨਾ ਜੀ ਨੂੰ ਨਾ ਮਿਲੇ। ਜਦ ਠੱਗਾਂ ਨੂੰ ਦੂਰ ਜਾਂਦਿਆਂ ਨੂੰ ਤੱਕ ਲਿਆ ਤਾਂ ਲਲਕਾਰ ਕੇ ਬੋਲੇ।